ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਉਮੀਦਵਾਰ ਵਿਰਸਾ ਸਿੰਘ ਵਲਟੋਹਾ ਜਿਹੜੇ ਨੇ ਉਹ ਚੋਣ ਮੈਦਾਨ 'ਚ ਨਿਤਰੇ ਹੋਏ ਨੇ, ਪ੍ਰਚਾਰ ਕਰ ਰਹੇ ਨੇ ਔਰ ਉਸੇ ਦੇ ਮੱਦੇਨਜ਼ਰ ਆਏ ਦਿਨ ਭਾਈ ਅੰਮ੍ਰਿਤਪਾਲ ਸਿੰਘ ਦੇ ਬਾਰੇ 'ਚ ਵੱਖ-ਵੱਖ ਕਿਸਮ ਦੀਆਂ ਗੱਲਾਂ ਕਰਦੇ ਸੁਣਾਈ ਦਿੰਦੇ ਨੇ। ਲਗਾਤਾਰ ਇਹੀ ਚਰਚਾ ਚੱਲ ਰਹੀ ਹੁੰਦੀ ਹੈ ਕਿ ਵਿਰਸਾ ਸਿੰਘ ਵਲਟੋਹਾ ਅੰਮ੍ਰਿਤਪਾਲ ਸਿੰਘ ਦੇ ਉੱਤੇ ਕਿਹੜਾ ਨਿਸ਼ਾਨਾ ਸਾਧਦੇ ਨੇ, ਭਾਈ ਅੰਮ੍ਰਿਤਪਾਲ ਸਿੰਘ ਨੂੰ ਕਿਉਂ ਨੀਚਾ ਦਿਖਾਉਣ ਦੀ ਕੋਸ਼ਿਸ਼ ਕਰਦੇ ਨੇ। ਪਰ ਹੁਣ ਵਿਰਸਾ ਸਿੰਘ ਵਲਟੋਹਾ ਨੂੰ ਮੂੰਹ ਤੋੜ ਜਵਾਬ ਦਿੱਤਾ ਗਿਆ, ਇੱਕ ਪਲਟਵਾਂ ਵਾਰ। ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਜਦੋਂ ਆਪਣਾ ਨਾਮਜ਼ਦਗੀ ਪੱਤਰ ਭਰਦੇ ਨੇ, ਕਿਉਂਕਿ ਤਰਸੇਮ ਸਿੰਘ ਜਿਹੜੇ ਨੇ ਉਹ ਕਵਰਿੰਗ ਉਮੀਦਵਾਰ ਦੇ ਤੌਰ ਦੇ ਉੱਤੇ ਚੋਣ ਮੈਦਾਨ 'ਚ ਨਿਤਰੇ ਨੇ, ਭਾਈ ਅੰਮ੍ਰਿਤਪਾਲ ਸਿੰਘ ਨੂੰ ਕਵਰ ਕਰਨ ਵਾਸਤੇ ਉਮੀਦਵਾਰੀ ਜਿਹੜੀ ਉਹਨਾਂ ਨੇ ਹਾਸਲ ਕੀਤੀ ਹੈ। ਔਰ ਇਸੇ ਮੱਦੇਨਜ਼ਰ ਜਦੋਂ ਤਰਸੇਮ ਸਿੰਘ ਦੇ ਨਾਲ ਗੱਲਬਾਤ ਕੀਤੀ ਗਈ, ਉਦੋਂ ਉਹਨਾਂ ਨੇ ਵਿਰਸਾ ਸਿੰਘ ਵਲਟੋਹਾ ਦੇ ਵੱਲ ਕੁਝ ਪਲਟਵਾਰ ਕੀਤੇ ਨੇ। ਦਰਅਸਲ ਜਦੋਂ ਵਿਰਸਾ ਸਿੰਘ ਵਲਟੋਹਾ ਦਾ ਪਹਿਲਾ ਵੱਡਾ ਬਿਆਨ ਆਉਂਦਾ ਹੈ, ਜਦੋਂ ਵਿਰਸਾ ਸਿੰਘ ਵਲਟੋਹਾ ਨੂੰ ਉਮੀਦਵਾਰ ਐਲਾਨਿਆ ਜਾਂਦਾ, ਉਸ ਵੇਲੇ ਵਿਰਸਾ ਸਿੰਘ ਵਲਟੋਹਾ ਦਾ ਇਹ ਬਿਆਨ ਹੁੰਦਾ ਕਿ ਆਰਐਸਐਸ ਦੇ ਆਗੂਆਂ ਦੇ ਵੱਲੋਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹਨਾਂ ਨੇ ਕਿਹਾ ਕਿ ਰਾਜਦੇਵ ਸਿੰਘ ਖਾਲਸਾ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਦੇ ਵਕੀਲ ਨੇ, ਉਹ ਰਾਸ਼ਟਰੀ ਸਿੱਖ ਸੰਘ ਦੇ ਹਿੱਸੇਦਾਰ ਰਹਿ ਚੁੱਕੇ ਨੇ ਔਰ ਇਸੇ ਦੇ ਮੱਦੇਨਜ਼ਰ ਉਹ ਆਰਐਸਐਸ ਦਾ ਇੱਕ ਵੱਡਾ ਹਿੱਸਾ ਨੇ ਔਰ ਆਰਐਸਐਸ ਦੀਆਂ ਨੀਤੀਆਂ ਦੇ ਆਧਾਰ ਦੇ ਉੱਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਅਗਾਂਹ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਿੱਧਾ ਇਲਜ਼ਾਮ ਲਾਇਆ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਅੱਗੇ ਲਿਆਉਣ ਵਾਲੀ, ਯਾਨੀ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਪਿੱਠ ਤੇ ਜਿਹਦਾ ਥਾਪੜਾ ਉਹ ਆਰਐਸਐਸ ਹੈ। ਇਹ ਵਿਰਸਾ ਸਿੰਘ ਵਲਟੋਹਾ ਕਹਿੰਦੇ ਸੁਣਾਈ ਦਿੱਤੇ ਸੀ, ਨਜ਼ਰ ਆਏ ਸੀ। ਖੈਰ, ਇਸੇ ਦੇ ਮੱਦੇਨਜ਼ਰ ਇਸ ਦਾ ਜਵਾਬ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਦਿੰਦੇ ਸੁਣਾਈ ਦਿੱਤੇ ਨੇ, ਨਜ਼ਰ ਆਏ ਨੇ। ਉਹਨਾਂ ਨੇ ਕਿਹਾ ਕਿ ਆਰਐਸਐਸ ਦਾ ਉਲਾਮਾ ਦੇਣ ਵਾਲੇ ਵਿਰਸਾ ਸਿੰਘ ਵਲਟੋਹਾ ਉਸ ਪਾਰਟੀ ਨਾਲ ਤਾਲੁਕ ਰੱਖਦੇ ਨੇ ਜਿਹੜੀ ਪਾਰਟੀ ਬੀਜੇਪੀ ਦੇ ਨਾਲ ਗੱਠਜੋੜ ਦੇ ਵਿੱਚ ਰਹੀ ਹੈ। ਇਹ ਗੱਲ ਬਿਲਕੁਲ ਸਹੀ ਹੈ, ਬੀਜੇਪੀ ਦੇ ਨਾਲ ਗੱਠਜੋੜ ਰਿਹਾ ਹੈ ਸ਼੍ਰੋਮਣੀ ਅਕਾਲੀ ਦਲ ਦਾ, ਇੱਥੋਂ ਤੱਕ ਕਿ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਗੱਠਜੋੜ ਦੀ ਸਰਕਾਰ ਬਣਦੀ ਰਹੀ ਹੈ ਪੰਜਾਬ ਦੇ ਵਿੱਚ। ਪਰ ਹੈਰਾਨੀ ਦੀ ਗੱਲ ਉਦੋਂ ਬਣਦੀ ਹੈ ਜਦੋਂ ਇਸ ਗੱਠਜੋੜ ਦੇ ਵਿੱਚ ਰਹੇ ਲੀਡਰ ਜਿਹੜੇ ਨੇ ਉਹ ਅੱਗੇ ਆਉਂਦੇ ਨੇ ਅਤੇ ਦੂਜਿਆਂ ਨੂੰ ਆਰਐਸਐਸ ਦੇ ਨਾਲ ਜੁੜੇ ਹੋਣ ਦਾ ਉਲਾਮਾ ਮਾਰਦੇ ਨੇ। ਵਿਰਸਾ ਸਿੰਘ ਵਲਟੋਹਾ ਨੇ ਉਹੀ ਕੀਤਾ। ਵਿਰਸਾ ਸਿੰਘ ਵਲਟੋਹਾ ਨੇ ਆਰਐਸਐਸ ਦਾ ਉਲਾਮਾ ਲਾਇਆ ਔਰ ਆਰਐਸਐਸ ਦੀ ਇਸ ਗੱਲ ਦੇ ਉੱਤੇ ਤਰਸੇਮ ਸਿੰਘ ਦਾ ਬਿਆਨ ਸਾਹਮਣੇ ਆਇਆ ਕਿ ਵਿਰਸਾ ਸਿੰਘ ਵਲਟੋਹਾ ਵੀ ਤਾਂ ਉਹਨਾਂ ਹੀ ਲੀਡਰਾਂ ਦੇ ਨਾਲ ਕੁਰਸੀਆਂ ਸਾਂਝੀਆਂ ਕਰਦੇ ਰਹੇ ਨੇ ਜਿਹੜੇ ਲੀਡਰ ਆਰਐਸਐਸ ਦੀਆਂ ਨੀਤੀਆਂ ਦੇ ਉੱਤੇ ਚੱਲਦੇ ਨੇ। ਬੀਜੇਪੀ ਦੇ ਲੀਡਰ ਜਿਹੜੇ ਆਰਐਸਐਸ ਦੀਆਂ ਨੀਤੀਆਂ ਦੇ ਉੱਤੇ ਚੱਲਦੇ ਨੇ, ਸ਼੍ਰੋਮਣੀ ਅਕਾਲੀ ਦਲ ਇੱਕ ਸਮੇਂ ਦੇ ਉੱਤੇ ਉਹਨਾਂ ਦੇ ਨਾਲ ਹੀ ਤਾਂ ਰਿਹਾ। ਸ਼੍ਰੋਮਣੀ ਅਕਾਲੀ ਦਲ ਤਾਂ ਹੁਣ ਵੀ ਜਾਣਕਾਰੀ ਮੁਤਾਬਕ ਗੱਠਜੋੜ ਕਰਨ ਦੀ ਕੋਸ਼ਿਸ਼ ਦੇ ਵਿੱਚ ਸੀ, ਤਾਂ ਫਿਰ ਕਿਉਂ ਆਪਣੇ ਬੀਜੇਪੀ ਹਮਾਇਤੀ ਹੋਣ ਤੋਂ ਪੱਲਾ ਝਾੜਦੇ ਨੇ ਅਕਾਲੀ ਲੀਡਰ? ਕਿਉਂ ਆਪਣੇ ਆਪ ਨੂੰ ਬੀਜੇਪੀ ਦੇ ਹੁਣ ਖਿਲਾਫ ਦੱਸਣ ਲੱਗ ਗਏ ਅਚਾਨਕ ਅਕਾਲੀ ਲੀਡਰ? ਉਹੀ ਅਕਾਲੀ ਲੀਡਰ ਜਿਹੜੇ ਪਹਿਲਾਂ ਬੀਜੇਪੀ ਲੀਡਰਾਂ ਦੇ, ਬੀਜੇਪੀ ਉਮੀਦਵਾਰਾਂ ਦੇ ਹੱਕ ਦੇ ਵਿੱਚ ਖੜਦੇ ਸੀ, ਉਹ ਅਕਾਲੀ ਲੀਡਰ ਹੁਣ ਗੱਠਜੋੜ ਨਹੀਂ ਹੈ ਤਾਂ ਇਸ ਪਾਰਟੀ ਤੋਂ, ਤਾਂ ਉਸ ਨੀਤੀ ਤੋਂ, ਉਸ ਵਿਚਾਰਧਾਰਾ ਤੋਂ ਕੰਨੀ ਕਤਰਾ ਰਹੇ ਨੇ। ਹੁਣ ਜ਼ਰੂਰ ਇਹ ਸੋਚਿਆ ਜਾ ਸਕਦਾ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਜਾਂ ਉਹਨਾਂ ਦੇ ਪਰਿਵਾਰ ਨੂੰ ਭੁਲੇਖੇ ਦੇ ਵਿੱਚ ਰੱਖ ਕੇ, ਓਹਲੇ ਦੇ ਵਿੱਚ ਰੱਖ ਕੇ RSS ਦੇ ਆਧਾਰ ਦੇ ਉੱਤੇ ਕੋਈ ਨੀਤੀ ਘੜੀ ਜਾ ਰਹੀ ਹੋ ਸਕਦੀ ਹੈ, ਪਰ ਤਾਂ ਵੀ ਇਸ ਮਾਮਲੇ ਨੂੰ ਲੈ ਕੇ ਪੰਥਕ ਗਲਿਆਰਿਆਂ ਦੇ ਵਿੱਚ ਚਰਚਾਵਾਂ ਹੋਰ ਨੇ। ਇੱਕ ਨੈਰੇਟਿਵ ਇਹ ਜ਼ਰੂਰ ਹੈਗਾ ਔਰ ਇਸ ਨੈਰੇਟਿਵ ਨੂੰ ਝੁਠਲਾਇਆ ਵੀ ਨਹੀਂ ਜਾ ਸਕਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਚੋਣ ਮੈਦਾਨ ਦੇ ਵਿੱਚ ਆਉਣ ਤੋਂ ਬਾਅਦ ਪੋਲਰਾਈਜੇਸ਼ਨ ਹੋ ਸਕਦੀ ਹੈ। ਹੋਵੇਗੀ ਜਾਂ ਨਹੀਂ ਹੋਵੇਗੀ ਪ੍ਰਮਾਣਿਤ ਨਹੀਂ, ਪਰ ਹੋ ਸਕਦੀ ਹੈ। ਇਹ ਜ਼ਰੂਰ ਕਿਤੇ ਨਾ ਕਿਤੇ ਇੱਕ ਨੈਰੇਟਿਵ ਸਾਹਮਣੇ ਆਉਂਦਾ ਹੈ ਔਰ ਜੇ ਹੁੰਦੀ ਹੈ ਤਾਂ ਜ਼ਰੂਰ ਕਿਤੇ ਨਾ ਕਿਤੇ ਸੱਤਾਧਾਰੀ, ਮੌਜੂਦਾ ਸੱਤਾਧਾਰੀ ਜਿਹੜੀ ਪਾਰਟੀ ਸੀਗੀ, ਉਹਦੇ ਜਿੱਤਣ ਦੇ ਆਸਾਰ ਹੋਰ ਵੱਧ ਜਾਂਦੇ ਨੇ। ਯਾਨੀ ਕਿ ਜਿਵੇਂ ਰਾਸ਼ਟਰੀ ਪੱਧਰ ਦੇ ਉੱਤੇ ਧਾਰਮਿਕ ਖੇਡ ਖੇਡੇ ਜਾ ਰਹੇ ਨੇ, ਧਰਮ ਦੇ ਆਧਾਰ ਦੇ ਉੱਤੇ ਰਾਜਨੀਤੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਸੇ ਦੇ ਮੱਦੇਨਜ਼ਰ ਹੋ ਸਕਦਾ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਪਰਿਵਾਰ ਨੂੰ ਵੀ ਵਰਤਿਆ ਜਾਵੇ, ਪਰ ਇਸ ਦੇ ਵਿੱਚ ਕੋਈ ਪ੍ਰਮਾਣ ਨਹੀਂ ਹੈ। ਪਰ ਦੂਜੇ ਪਾਸੇ ਜੇ ਪੰਥਕ ਪੱਧਰ ਦੇ ਉੱਤੇ ਇਹ ਗੱਲ ਸਹੀ ਠਹਿਰਾਈ ਜਾ ਰਹੀ ਹੈ, ਜੇ ਪੰਥ ਭਾਈ ਅੰਮ੍ਰਿਤਪਾਲ ਸਿੰਘ ਦੀ ਅਗਵਾਈ ਦੇ ਵਿੱਚ ਚੱਲਣਾ ਚਾਹੁੰਦਾ, ਇਸ ਦੇ ਵਿੱਚ ਵੀ ਕੋਈ ਦੋ ਰਾਏ ਨਹੀਂ ਹੈ ਔਰ ਨਾਲ ਦੀ ਨਾਲ ਭਾਈ ਅੰਮ੍ਰਿਤਪਾਲ ਸਿੰਘ ਨੂੰ ਕਾਨੂੰਨ ਵੀ ਇਹ ਅਧਿਕਾਰ ਦਿੰਦਾ ਹੈ ਕਿ ਉਹ ਚੋਣ ਲੜਨ। ਖੈਰ, ਇਸ ਮਸਲੇ ਨੂੰ ਲੈ ਕੇ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਜਿਹੜੇ ਨੇ ਉਹ ਸਿੱਧਾ ਬਿਆਨ ਦਿੰਦੇ ਨਜ਼ਰ ਆਏ ਨੇ, ਜਵਾਬ ਦਿੰਦੇ ਨਜ਼ਰ ਆਏ ਨੇ ਵਿਰਸਾ ਸਿੰਘ ਵਲਟੋਹਾ ਨੂੰ ਕਿ ਉਹ ਆਪ ਇਹ ਗੱਲ ਨਾ ਕਹਿਣ, ਕਿਉਂਕਿ ਇੱਕ ਸਮੇਂ ਦੇ ਉੱਤੇ ਉਹ ਵੀ ਬੀਜੇਪੀ ਨੂੰ, ਆਰਐਸਐਸ ਦੀ ਇਸ ਜਮਾਤ ਨੂੰ ਹਮਾਇਤ ਦਿੰਦੇ ਰਹੇ ਨੇ, ਉਹਨਾਂ ਦੇ ਹੱਕ ਦੇ ਵਿੱਚ ਖੜਦੇ ਆਏ ਨੇ, ਸ਼੍ਰੋਮਣੀ ਅਕਾਲੀ ਦਲ ਉਹਨਾਂ ਦੇ ਹੱਕ ਦੇ ਵਿੱਚ ਖੜਦੀ ਆਈ ਹੈ। ਖੈਰ, ਖਡੂਰ ਸਾਹਿਬ ਦੀ ਇਹ ਸੀਟ ਜਿਹੜੀ ਹੈ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗੀ, ਕਿਸ ਤਰ੍ਹਾਂ ਦੇ ਹੋਰ ਬਿਆਨ ਸਾਹਮਣੇ ਆਉਂਦੇ ਨੇ, ਕੀ ਕੁਝ ਹੋਰ ਅੱਗੇ ਵੇਖਣ ਨੂੰ ਮਿਲਦਾ, ਉਹ ਸਮਾਂ ਦੱਸੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਉਦੋਂ ਤੱਕ ਲਈ ਬਣੇ ਰਹੋ one india punjabi ਤੇ।
Subscribe to One India channel and never miss an update.